ਬਨੂੜ ਦੇ ਵਾਰਡ ਨੰਬਰ ਦਸ ਦੇ ਐਮਸੀ ਤੇ ਸਰਕਾਰੀ ਚੋਈ ਤੇ ਕਬਜ਼ਾ ਕਰਾਉਣਾ ਅਤੇ ਸਫਾਈ ਨਾ ਕਰਾਉਣ ਦਾ ਮਾਮਲਾ ਭਖਿਆ, ਮੁਹੱਲਾ ਨਿਵਾਸੀਆਂ ਨੇ ਖੋਲ੍ਹਿਆ ਐਮਸੀ ਖਿਲਾਫ ਮੋਰਚਾ। ਐਮਸੀ ਨੇ ਕਿਹਾ, ਸ਼ਿਕਾਇਤਾਂ ਦੇਣ ਦੇ ਬਾਵਜੂਦ ਵੀ ਨਹੀਂ ਨਗਰ ਕੌਂਸਲ ਦੇ ਵੱਲੋਂ ਕੀਤੀ ਜਾਂਦੀ ਕੋਈ ਕਾਰਵਾਈ। ਵਿਧਾਨ ਸਭਾ ਹਲਕਾ ਦੇ ਕਸਬਾ ਬਨੂੜ ਦੇ ਵਾਰਡ ਨੰਬਰ ਦਸ ਦੇ ਵਿੱਚ ਲੰਘ ਰਹੀ ਸਰਕਾਰੀ ਚੋਈ ਦੇ ਉੱਪਰ ਕਬਜ਼ਾ ਕਰਾਉਣ ਅਤੇ ਵਾਰਡ ਦੇ ਵਿੱਚ ਗਲੀਆਂ ਦੀ ਸਫਾਈ ਨਾ ਹੋਣ ਕਰਕੇ ਮੁਹੱਲਾ ਨਿਵਾਸੀਆਂ ਨੂੰ ਸਥਾਨਕ ਐਮਸੀ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਵਾਰਡ ਨੰਬਰ ਦਸ ਬੰਦਾ ਸਿੰਘ ਬਹਾਦਰ ਕਲੋਨੀ ਦੇ ਨਿਵਾਸੀ ਜਸਵਿੰਦਰ ਕੌਰ, ਹਰਜਿੰਦਰ ਕੌਰ, ਬਿਮਲੇਸ਼, ਹਰਮੇਸ਼ ਕੌਰ, ਮਨਜੀਤ ਕੌਰ ਅਤੇ ਹੋਰ ਮਹਿਲਾਵਾਂ ਨੇ ਦੱਸਿਆ ਕਿ ਉਹਨਾਂ ਦੇ ਵਾਰਡ ਵਿੱਚੋਂ ਲੰਘਦੀ ਚੋਈ ਦੇ ਉੱਪਰ ਸਥਾਨਕ ਮਿਊਂਸੀਪਲ ਕੌਂਸਲਰ ਦੇ ਵੱਲੋਂ ਪੈਸੇ ਲੈ ਕੇ ਕਬਜ਼ੇ ਕਰਵਾਏ ਗਏ ਹਨ ਅਤੇ ਉਹਨਾਂ ਇਲਜ਼ਾਮ ਲਾਇਆ ਕਿ ਕੌਂਸਲਰ ਦੇ ਵੱਲੋਂ ਨਾ ਤਾਂ ਵਾਰਡ ਦੇ ਵਿੱਚ ਸਫਾਈ ਕਰਵਾਈ ਜਾਂਦੀ ਹੈ ਅਤੇ ਨਾ ਹੀ ਵਾਰਡ ਵਾਸੀਆਂ ਦੇ ਨਾਲ ਸਹੀ ਢੰਗ ਨਾਲ ਗੱਲਬਾਤ ਕੀਤੀ ਜਾਂਦੀ ਹੈ। ਉਹਨਾਂ ਦੇ ਨਾਲ ਗਲਤ ਵਿਵਹਾਰ ਕੀਤਾ ਜਾਂਦਾ ਹੈ ਅਤੇ ਜੇਕਰ ਉਹਨਾਂ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਚੋਈ ਦੇ ਉੱਪਰ ਨਾਜਾਇਜ਼ ਕਬਜ਼ਾ ਕੀਤਾ ਜਾ ਰਿਹਾ ਹੈ ਤਾਂ ਉਹਨਾਂ ਦੇ ਵੱਲੋਂ ਉਹਨਾਂ ਦੇ ਨਾਲ ਹੀ ਬਹਿਸ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਉਹਨਾਂ ਕਿਹਾ ਕਿ ਅਸੀਂ ਆਪਣੇ ਕੌਂਸਲਰ ਨੂੰ ਕਈ ਵਾਰ ਨਾਜਾਇਜ਼ ਕਬਜ਼ਿਆਂ ਸੰਬੰਧੀ ਇਤਲਾਹ ਦਿੱਤੀ, ਪਰੰਤੂ ਮਿਊਂਸੀਪਲ ਕੌਂਸਲਰ ਦੇ ਵੱਲੋਂ ਕੋਈ ਵੀ ਆਵਾਜ਼ ਨਗਰ ਕੌਂਸਲ ਦੇ ਵਿੱਚ ਨਹੀਂ ਉਠਾਈ ਗਈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਚੋਈ ਦੇ ਉੱਪਰ ਹੋਏ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾਵੇ ਅਤੇ ਮਾਨਸੂਨ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਅਤੇ ਕਿਸੇ ਵੱਡੇ ਖਤਰੇ ਤੋਂ ਬਚਾਅ ਹੋ ਸਕੇ ਅਤੇ ਪਾਣੀ ਦੀ ਨਿਕਾਸੀ ਦਾ ਵੀ ਹੱਲ ਕੀਤਾ ਜਾਵੇ। ਇਸ ਦੌਰਾਨ ਸ਼ਹਿਰ ਵਿੱਚ ਲੰਘਦੀ ਚੋਈ ਦੇ ਉੱਪਰੋਂ ਜਾਣ ਵਾਲੇ ਰਸਤਿਆਂ ਦੇ ਉੱਪਰ ਰੇਲਿੰਗ ਨਾ ਹੋਣਾ ਵੀ ਵੱਡੇ ਖਤਰੇ ਵੱਲ ਇਸ਼ਾਰਾ ਕਰਦੀ ਹੈ। ਇਸ ਸੰਬੰਧੀ ਜਦੋਂ ਬਨੂੜ ਦੇ ਵਾਰਡ ਨੰਬਰ ਦਸ ਬਾਬਾ ਬੰਦਾ ਸਿੰਘ ਕਲੋਨੀ ਦੇ ਕੌਂਸਲਰ ਹਰਵਿੰਦਰ ਕੌਰ ਢਾਂਗੀ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਆਪਣੇ ਉੱਪਰ ਲਾਏ ਗਏ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਤੇ ਕਿਹਾ ਕਿ ਚੋਈ ਦੇ ਉੱਪਰ ਹੋਏ ਨਾਜਾਇਜ਼ ਕਬਜ਼ਿਆਂ ਸੰਬੰਧੀ ਉਹਨਾਂ ਨਗਰ ਕੌਂਸਲ ਨੂੰ ਸ਼ਿਕਾਇਤ ਦਿੱਤੀ ਹੈ, ਜਿਸ ਤੇ ਕਾਰਵਾਈ ਕਰਨਾ ਨਗਰ ਕੌਂਸਲ ਦੇ ਅਧਿਕਾਰੀਆਂ ਦਾ ਕੰਮ ਬਣਦਾ ਹੈ। ਉਹਨਾਂ ਕਿਹਾ ਕਿ ਜੋ ਵਾਰਡ ਵਾਸੀਆਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਹਨ ਕਿ ਉਹਨਾਂ ਦੇ ਵੱਲੋਂ ਵਾਰਡ ਵਾਸੀਆਂ ਨਾਲ ਦੁਰਵਿਵਹਾਰ ਕੀਤਾ ਜਾਂਦਾ ਹੈ, ਉਹ ਸਰਾਸਰ ਗਲਤ ਹੈ ਅਤੇ ਜੋ ਵੀ ਉਹਨਾਂ ਕੋਲ ਆਪਣੀ ਸ਼ਿਕਾਇਤ ਲੈ ਕੇ ਪਹੁੰਚਦਾ ਹੈ, ਉਸ ਦੀ ਅਸੀਂ ਤੁਰੰਤ ਸੁਣਵਾਈ ਕਰਵਾਉਂਦੇ ਹਾਂ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਮੈਡਮ, ਕੀ ਨਾਮ ਹੈ?
ਮੇਰਾ ਨਾਮ ਜਸਵਿੰਦਰ ਕੌਰ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਬਨੂੜ ਬੰਦਾ ਬਹਾਦਰ ਕਲੋਨੀ ਦਸ ਨੰਬਰ ਵਾਰਡ ਤੋਂ ਜੀ।
ਤੇ ਕੀ ਮਾਮਲਾ ਕੀ ਹੈ ਅੱਜ ਜੋ ਤੁਸੀਂ ਸਾਰੇ ਇਕੱਠੇ ਹੋ ਕੇ, ਅ, ਇਕੱਠੇ ਹੋ ਕੇ ਮੀਡੀਆ ਬੁਲਾਇਆ?
ਇਹ ਮਾਮਲਾ ਇਹ ਹੈ ਜੀ, ਸਾਡੀ ਨਾ ਇੱਥੇ ਚੋਈ 'ਚ ਕਬਜ਼ਾ ਹੋ ਰਿਹਾ ਨਜਾਇਜ਼ ਤੇ ਇੱਕ ਇਹਦੀ ਸਾਫ ਸਫਾਈ ਨਹੀਂ ਹੁੰਦੀ।
ਹੂੰ
ਜੇ ਅਸੀਂ ਕਿਸੇ ਨੂੰ ਵੀ ਕਹਿੰਦੇ ਆ ਤੇ ਸਾਡੀ ਕੋਈ ਸੁਣਦਾ ਨਹੀਂ ਹੈਗਾ।
ਹੂੰ ਹੂੰ ਕੀ ਐਮਸੀ ਕੌਣ ਨੇ ਇੱਥੇ?
ਤੇ ਐਮਸੀ ਇੱਥੇ ਹੈ ਹਰਵਿੰਦਰ ਕੌਰ ਡਾਂਗੀ।
ਹੂੰ
ਕਿਹਾ ਤੁਸੀਂ ਉਹਨਾਂ ਨਾਲ ਕਦੇ ਗੱਲ ਕੀਤੀ ਇਸ ਬਾਰੇ?
ਹਾਂਜੀ ਹਾਂ, ਉਹ ਤਾਂ ਬਹੁਤ ਮਿਸਬਿਹੇਵ ਕਰਦੇ ਆ ਜੀ। ਬਹੁਤ ਵਾਰ ਕਿਹਾ, ਉਹ ਤੇ ਘਰ ਜਾਂਦੇ ਆ ਤੇ ਕੁੰਡਾ ਹੀ ਨਹੀਂ ਖੋਲਦੇ। ਪਹਿਲਾਂ ਜੇ ਖੋਲਦੇ ਤਾਂ ਗਾਲ ਗਲੋਚ ਕਰਦੀ ਆ ਉਹ ਤਾਂ।
ਕਬਜ਼ਾ ਉਹੀ ਕਰਵਾ ਰਹੇ ਆ?
ਉਹੀ ਕਰਾ ਰਹੇ ਆ ਜੀ, ਪੈਸੇ ਲੈ ਕੇ ਕਬਜ਼ਾ ਕਰਾਉਂਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਸ ਤਰ੍ਹਾਂ ਇਹ ਮਕਾਨ ਬਣਿਆ ਹੋਇਆ ਚੋਈ ਦੇ ਅੱਧ ਵਿੱਚ ਹੀ ਬਣਿਆ ਹੋਇਆ, ਤਾਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਮੁਹੱਲਾ ਵਾਸੀ?
ਇਹ ਅਸੀਂ ਆਏ ਸੀਗੇ ਪਹਿਲਾਂ, ਦੋ ਮਹੀਨੇ ਤਿੰਨ ਮਹੀਨੇ ਹੋਏ ਪਹਿਲਾਂ ਅਸੀਂ ਰੋਕਿਆ ਸੀਗਾ, ਉਦੋਂ ਕਬਜ਼ਾ ਹੋ ਰਿਹਾ ਸੀਗਾ। ਅਸੀਂ ਇਹਨਾਂ ਨੂੰ ਕਿਹਾ ਵੀ ਸੀਗਾ, ਐਮਸੀ ਨੂੰ, ਤੇ ਇਹਨਾਂ ਨੇ ਸਾਡੀ ਨਹੀਂ ਸੁਣੀ, ਕਹਿੰਦੇ ਕਰਾਉਂਦੇ ਆ ਕਰਾਉਂਦੇ ਆ, ਰੋਕਦੇ ਆ ਰੋਕਦੇ ਆ, ਨਹੀਂ ਹੋਇਆ।
ਹੂੰ
ਉਹਨਾਂ ਨੇ ਹੌਲੀ ਹੌਲੀ ਅੱਗੇ ਨੂੰ ਆ ਭਰਤੀਆਂ ਫਿਰ।
ਕਿੰਨੇ ਸਮੇਂ ਤੋਂ ਦਿੱਕਤ ਆ ਰਹੀ ਤੁਹਾਨੂੰ ਇਹ?
ਇਹ ਸਾਨੂੰ ਤਾਂ ਬਹੁਤ ਦੇਰ ਦੀ ਪ੍ਰੋਬਲਮ ਆ ਰਹੀ ਹੈ ਜੀ।
ਦਿੱਕਤਾਂ ਕੀ ਕੀ ਆ ਰਹੀਆਂ ਨੇ?
ਚੋਈ ਤੋਂ ਇਲਾਵਾ ਹੋਰ ਕੋਈ ਪਰੇਸ਼ਾਨੀ ਵੀ ਹੈਗੀ?
ਸਾਫ ਸਫਾਈ ਨਹੀਂ ਹੁੰਦੀ, ਗਲੀਆਂ ਨਾਲੀਆਂ ਸਭ ਸੀਵਰੇਜ ਬਲੌਕ ਹੋਈ ਪਈ ਹੈ।
ਨਹੀਂ ਹੁੰਦੀਆਂ ਜੀ।
ਤੇ ਦੋ ਕਰਮਚਾਰੀ ਹੈ, ਉਹ ਰੋਈ ਜਾਂਦੇ ਆ ਵਿਚਾਰੇ ਬੈਠੇ, ਨਾ ਕੋਈ ਕਰਮ ਉਹਨਾਂ ਕੋਲ ਟਰਾਲੀ ਹੁੰਦੀ, ਨਾ ਕੋਈ ਮ, ਸਫਾਈ ਦਾ ਕੋਈ ਸਾਧਨ ਹੈ। ਉਹ ਕਹੀ ਜਾਂਦੇ ਆ ਅਸੀਂ ਕਿੱਦਾਂ ਕरें, ਦੋ ਜਣੇ ਆ, ਐਡੀ ਕਲੋਨੀ ਵੱਧ ਗਈ, ਅੱਗੇ ਤੱਕ ਵੱਧ ਗਈ, ਤੇ ਕੋਈ ਕਰਮਚਾਰੀ ਨਹੀਂ ਭੇਜਦੇ ਹੈਗੇ। ਅਸੀਂ ਮੰਗ ਇਹ ਕਰਦੇ ਆ ਜੀ, ਸਾਡੇ ਵਾਰਡ ਦੀ ਸਾਫ ਸਫਾਈ ਹੋਣੀ ਚਾਹੀਏ, ਸਾਡੀ ਚੋਈ ਪੱਕੀ ਹੋਣੀ ਚਾਹੀਏ, ਸਾਫ ਸਫਾਈ ਹੋ ਕੇ ਇਹਦੇ ਚ ਪੈਪ ਪੈਵੇਂ ਤੇ ਇਹ ਕਵਰ ਹੋਵੇ।
ਹਾਂਜੀ, ਇੱਥੇ ਕੋਈ ਚਾਰ ਦੀਵਾਰੀ ਨਹੀਂ ਹੈਗੀ, ਕੋਈ ਉਹ ਨਹੀਂ ਹੈਗਾ। ਜੇ ਖੇਡਦਾ ਕੋਈ ਬੱਚਾ ਗਿਰ ਜਾਵੇ ਤਾਂ ਅ, ਨੁਕਸਾਨ ਤਾਂ ਹੈ ਹੀ ਹੈ। ਮੇਰਾ ਨਾਮ ਹਰਜਿੰਦਰ ਕੌਰ ਹੈ।
ਤੇ ਕਦੋਂ ਤੋਂ ਜਿਹੜੀ ਤੁਹਾਨੂੰ ਇਹ ਦਿੱਕਤ ਆ ਰਹੀ ਹੈ?
ਇਹ ਤਾਂ ਕਈ ਸਾਲਾਂ ਤੇ ਹੀ ਹੈ ਜੀ।
ਤੇ ਹੁਣ ਮੇਨ ਪ੍ਰੋਬਲਮ?
ਮੇਨ ਪ੍ਰੋਬਲਮ ਇਹੀ, ਹਾਂਜੀ, ਇੱਕ ਤਾਂ ਸਫਾਈ ਕੀ ਨਹੀਂ ਹੈਗੀ, ਇੱਕ ਇੱਥੇ ਗੰਦ ਗੇਰਦੀਆਂ ਜਨਾਨੀਆਂ, ਇੱਕ ਸੀਵਰੇਜ ਦਾ ਪੈਪ ਵਿੱਚ ਗੇਰਿਆ ਵਾ, ਇਹ ਰੁਕਣਾ ਚਾਹੀਦਾ। ਸ- ਜਦ ਵੀ ਮੀਂਹ ਪੈਂਦਾ ਸਮੈਲ ਸਾਨੂੰ ਆਉਂਦੀ ਹੈ ਜੀ।
ਤੇ ਸਫਾਈ ਕਿੰਨੇ ਟਾਈਮ ਤੋਂ ਨਹੀਂ ਹੋਈ?
ਸਮੈਲ ਹੋਈ ਨਹੀਂ ਜੀ ਕਦੀ, ਇਹ ਤਾਂ ਜਿੱਦਾਂ ਆਹ ਡਾਂਗੀ ਜਿੱਤਿਆ ਸਫਾਈ ਤਾਂ ਚੋਈ ਕੀ ਹੋਈ ਨਹੀਂ ਹੈਗੀ ਜੀ।
ਤਿੰਨ ਸਾਲ ਹੋ ਗਏ ਜੀ ਮੈਂ ਹੋਈ?
ਹਾਂਜੀ ਹਾਂਜੀ।
ਤੁਸੀਂ ਕਦੇ ਕੰਪਲੇਂਟ ਵੀ ਨਹੀਂ ਕੀਤੀ ਵੀ ਸਾਫ ਸਫਾਈ ਕਰਕੇ ਇਹਨੂੰ ਪੱਕਾ
ਸਰ, ਆਪਾਂ ਕੰਪਲੇਂਟ ਕਰਦੇ ਹਾਂ, ਕੋਈ ਸੁਣਵਾਈ ਨਹੀਂ ਹੁੰਦੀ ਹੈਗੀ। ਗਲੀਆਂ ਸਾਫ਼ ਕਰਨੇ ਨੂੰ ਆਪਾਂ ਕਮੇਟੀ 'ਚ ਫੋਨ ਕਰਦੇ ਹਾਂ, ਕੋਈ ਨਹੀਂ ਆਂਦਾ ਹੈਗਾ। ਸਾਲ ਕੇ ਵਿੱਚ ਇੱਕ ਵਾਰ ਪਤਾ ਨਹੀਂ ਦੋ ਵਾਰ ਆਏ ਆ, ਕੋਈ ਗਲੀ ਸਾਫ਼ ਨਹੀਂ ਹੁੰਦੀ। ਇੱਧਰ ਤਾਂ ਆਂਦੇ ਹੀ ਨਹੀਂ ਸਾਡੇ ਕਨੇ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਹਾਂ ਵੀ ਚੋਈ ਪੱਕੀ ਹੋਣੀ ਚਾਹੀਦੀ, ਸਾਫ਼ ਸਫਾਈ ਹੋਣੀ ਚਾਹੀਦੀ ਹੈ। ਇੱਥੇ ਸੀਵਰੇਜ ਕੇ ਪੈਪ ਚੋਈ ਕੇ ਵਿੱਚ ਨਹੀਂ ਗਿਰਨੇ ਚਾਹੀਦੇ।
ਫਿਰ ਵੀ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲਾ ਕਦਮ ਕੀ ਰਹੇਗਾ ਸਰ?
ਅਸੀਂ ਫਿਰ ਅਮ, ਮਾਨਯੋਗ ਮੰਤਰੀ ਭਗਵੰਤ ਮਾਨ ਜੀ ਕੋਲ ਅਸੀਂ
ਹਾਂ। ਸਰ, ਫਿਰ ਆਪਾਂ ਮੰਗ ਕਰੂੰਗੇ ਵੀ ਬੰਦ ਹੋਣੀ ਚਾਹੀਦੀ ਹੈ। ਪਿਛਲੀ ਚੋਈ ਬੰਦ ਹੋ ਗਈ ਸਰ, ਇਹ ਚੋਈ ਬੰਦ ਨਹੀਂ ਹੋਈ। ਜਦ ਵੋਟਾਂ ਪਵਾਈਆਂ ਇਹ ਕਹਿ ਕੇ ਪਵਾਈਆਂ ਵੀ ਚੋਈ ਬੰਦ ਕਰੂੰਗੇ, ਪਰ ਚੋਈ ਬੰਦ ਨਹੀਂ ਹੋਈ ਹੈਗੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਰਮੇਸ਼ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਦੇ।
ਤੇ ਕੀ ਇਹ ਚੋਈ ਖੁੱਲੀ ਹੈ, ਕਾਫੀ ਟਾਈਮ ਤੋਂ ਲੋਕ ਪਰੇਸ਼ਾਨ ਹੋ ਰਹੇ ਹੈ, ਕੀ ਕੋਈ ਹਾਦਸੇ ਦਾ ਕਾਰਨ ਵੀ ਬਣੀ ਹੈ?
ਹਾਦਸਾ ਹੀ ਹੈ ਜੀ, ਮੋਟਰਸਾਈਕਲ ਬੱਚੇ ਰਾਤ ਨੂੰ ਕਈ ਵਾਰ ਡਿੱਗੇ ਆ ਇੱਥੇ ਤੇ ਡੰਗਰ ਵੀ ਗਿਰ ਜਾਂਦੇ ਆ ਤੇ ਉਂਝ ਵੀ ਛੋਟੇ ਬੱਚੇ ਖੇਡਦੇ ਆ, ਉਹਨਾਂ ਦਾ ਵੀ ਡਰ ਰਹਿੰਦਾ ਗਿਰਨ ਦਾ।
ਹੂੰ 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 ਹੂੰ।
ਤੇ ਇਹਨੂੰ ਸੈੱਟ ਕਰੋ, ਸਫਾਈ ਸਫੂਈ ਕਰੋ ਇਹਦਾ, ਹੋਰ ਹਿੱਲਾ ਕਰੋ।
ਕੋਈ ਕਾਰਨ ਇਹ ਵੀ ਮੰਨਦੇ ਜਿਵੇਂ ਰਸਤੇ ਜਿਹੜੀ ਹੈ ਚੋਈ ਦੇ ਵਿੱਚ ਘਰ ਬਣੇ ਹੋਏ ਨੇ,
ਨਜਾਇਜ਼ ਕਬਜ਼ਾ ਕਰ ਲਿਆ ਗਿਆ ਜਿਹੜਾ ਚੋਈ ਦੇ ਵਿੱਚ।
ਉਹਦਾ ਹੁਣ ਤੁਸੀਂ ਦੇਖ ਹੀ ਰਹੇ ਆ ਜੀ, ਦੇਖੋ ਦੇਖੀ ਚੱਲ ਰਹੇ ਆ ਜੀ।
ਤੇ ਮਤਲਬ ਨਜਾਇਜ਼ ਕਬਜ਼ਾ ਹੋ ਰਿਹਾ ਨਾ, ਦਿਖ ਰਿਹਾ ਤਾਂ।
ਭਈ ਇਹ ਤਾਂ ਤੁਸੀਂ ਆਪੇ ਦੇਖੋ, ਤੁਸੀਂ ਚੈੱਕ ਕਰੋ ਨਾ।
ਹੂੰ ਨਾ ਨਹੀਂ, ਅਸੀਂ ਤਾਂ ਚੈੱਕ ਕਰ ਲਿਆ, ਅਸੀਂ ਤਾਂ ਤੁਹਾਡੇ ਕੋਲ ਪੁੱਛ ਰਹੇ ਹਾਂ, ਤੁਸੀਂ ਰਹਿੰਦੇ ਤਾਂ ਤੁਸੀਂ ਉੱਥੇ ਜੀ।
ਨਹੀਂ ਰਹਿੰਦੇ ਅਸੀਂ, ਰਹਿੰਦੇ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਵੀ ਸਫਾਈ ਕਰਾਓ, ਦਵਾਈ ਨੂੰ ਇਹਨੂੰ- ਇਹਨੂੰ ਠੀਕ ਕਰਾਓ ਬਸ ਚੋਈ ਨੂੰ। ਹਾਂਜੀ।
ਮਨਜੀਤ ਕੌਰ ਹੈ ਜੀ।
ਕਿਹੜੇ ਵਾਰਡ ਤੋਂ ਰਹਿਣ ਵਾਲੇ ਹੋ, ਕਿੱਥੇ?
ਇਹੀ ਬੰਦਾ ਬਹਾਦਰ ਚੋਈਆਂ ਜੀ।
ਤੇ ਕੀ ਸਮੱਸਿਆ ਕੀ ਆ ਰਹੀ ਹੈ?
ਚੋਈ ਭਰ ਕੇ ਆ ਰਹੀ ਹੈ ਜੀ, ਨਵਾਂ ਮਕਾਨ ਬਣਾਇਆ, ਸਾਰੀ ਜੜ ਚੋਂ ਰੋੜੀ ਨਿਕਲ ਗਈ ਹੈ ਜੀ।
ਆ ਰਹੀ ਹੈ, ਕੀ ਕਾਰਨ ਹੈ?
ਆ ਮੂਹਰੇ ਪਾਣੀ ਦਾ ਬਗਾਸ ਨਹੀਂ ਹੋ ਰਿਹਾ ਜੀ, ਵਿੱਚ ਮਕਾਨ ਬਣ ਰਹੇ ਨੇ ਜੀ, ਇਹ ਚ ਪੈਪ ਪੈ ਜਾਣ ਜੀ, ਗੰਦਗੀ ਸਾਰੀ ਸਾਫ਼ ਹੋ
ਕਿ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਵੀ ਜਿਹੜੇ ਮ- ਵਿੱਚ ਮਕਾਨ ਬਣ ਰਹੇ ਹੈ?
ਇਹੀ ਹੈ ਜੀ ਐਮਸੀ। ਹਾਂਜੀ।
ਡਾਂਗੀ ਜੀ, ਹਾਂਜੀ।
ठीक।
ਹੋਰ?
हाँ जी, बोले। आपका क्या नाम है?
बिमलेश।
कहाँ के रहने वाले हैं?
बनूड़ की।
और क्या दिक्कत आ रही है?
बस ये चोही की दिक्कत आ रही जी।
जी, क- कब से आ रही है?
दो तीन साल, कई साल हो गए। तो हाँ जी।
आपका मकान साथ में ही है या आगे पीछे है?
साथ में ही है।
हाँ।
लागी है।
तो फिर बारिश के समय में तो आपको डर लगा-
बहुत दिक्कत, हाँ जी, सांप सूप सब निकलते हैं, दर बहुत मच्छर, सारा कंध नु पानी जाए जाके वो हो टक्कर मारो।
हम्म तो कभी बोला है आपने एमसी साहब को?
हाँ जी, उन्हें बोलते हैं, वो वोट लेने जो आते हैं उन्हें भी बोलते हैं जी। वो कहते हैं हम हमें वोट दो, हमें जिताओ, फिर वो जब पाँच साल बाद अगले अगला वोट आ जाते हैं, तब तक कुछ भी नहीं होता इसमें।
तो कोई हादसा भी हुआ है ये खुली चोई को लेकर?
नहीं, ये तो हाँ, तो हाँ।
ਮੇਰਾ ਨਾਮ ਹਰਵਿੰਦਰ ਕੌਰ ਡਾਂਗੀ।
ਹਾਂਜੀ, ਕਿਹੜਾ ਨੰਬਰ ਵਾਰਡ ਦੇ ਐਮਸੀ ਜੀ?
ਵਾਰਡ ਨੰਬਰ ਦਸ।
ਤੇ ਜਿਸ ਤਰ੍ਹਾਂ ਮੁਹੱਲਾ ਨਿਵਾਸੀ ਜਿਹੜੇ ਨੇ ਇਲਜ਼ਾਮ ਲਾ ਰਹੇ ਨੇ ਕਿ ਜਿਹੜੀ ਹੈ ਚੋਈ ਦੇ ਉੱਪਰ ਨਜਾਇਜ਼ ਕਬਜ਼ੇ ਹੋ ਰਹੇ ਨੇ ਤੇ ਉਹ ਜਿਹੜੇ ਹੈ ਐਮਸੀ ਦੇ ਉੱਤੇ ਹੋ ਰਹੇ ਨੇ, ਕੀ ਕਹਿਣਾ ਚਾਹੋਗੇ?
ਐਮਸੀ ਦੇ ਥਰੂ ਤਾਂ ਕੋਈ ਨਹੀਂ ਹੋ ਰਿਹਾ ਹੈਗਾ। ਐਮਸੀ ਰੋਕ ਕਰ ਰਹੇ ਹੈਗੇ ਆ ਆਪਣੇ ਆਫਿਸ ਦੇ ਵਿੱਚ ਜਾ ਕੇ, ਕਮੇਟੀ ਦੇ ਵਿੱਚ, ਸਾਡੇ ਨਗਰ ਕੌਂਸਲਰ ਦੇ ਜਾ ਕੇ, ਪਰ ਉਹ ਕੁਝ ਅੱਗੇ ਕਾਰਵਾਈ ਨਹੀਂ ਕਰ ਰਹੇ ਹੈਗੇ।
ਜੀ, ਤੇ ਤੁਹਾਡੇ
ਈਓ ਨੂੰ ਵੀ ਅਸੀਂ ਕਿਹਾ ਹੈਗਾ, ਬਾਕੀ ਅਸੀਂ ਦਰਖਾਸਤ ਵੀ ਉੱਥੇ ਲਿਖੀ ਹੋਈ ਹੈ ਸਾਡੀ ਇਸ ਬਾਰੇ, ਪਰ ਤੁਸੀਂ ਜਾ ਕੇ ਪਤਾ ਕਰ ਲਓ ਵੀ ਅਸੀਂ ਸਹੀ ਹੈ ਜਾਂ ਗਲਤ ਹੈ।
ਜੀ ਮੈਡਮ, ਜਿਸ ਤਰ੍ਹਾਂ ਜਿਹੜੇ ਉੱਥੇ ਚੋਈ ਲੰਘ ਰਹੀ ਹੈ, ਚੋਈ ਦੀ ਸਫਾਈ ਵੀ ਨਹੀਂ ਹੋਈ ਹੈਗੀ, ਤੁਸੀਂ ਐਮਸੀਓ ਵਾਰਡ ਦੇ, ਬਰਸਾਤ ਦਾ ਸੀਜ਼ਨ ਆ ਰਿਹਾ ਤੇ ਉਹਦੀ ਸਫਾਈ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਹਾਂਜੀ। ਨਹੀਂ, ਚੋਈ ਦੀ ਤਾਂ ਅਸੀਂ ਸਫਾਈ ਪਹਿਲਾਂ ਹੀ ਕਰਵਾਤੀ, ਮੀਂਹ ਪੈਣੇ ਤੋਂ ਪਹਿਲਾਂ ਹੀ, ਬਾਰਿਸ਼ਾਂ ਸ਼ੁਰੂ ਹੋਣੇ ਤੋਂ ਪਹਿਲਾਂ ਹੀ ਅਸੀਂ ਸਫਾਈ ਕਰਤੀ ਹੈ। ਸਾਡੇ ਕੋਲ ਫੋਟੋਆਂ ਵੀ ਹੈਗੀਆਂ।
ਤੇ ਹੁਣ ਹੁਣ ਗੰਦਗੀ ਦਾ ਢੇਰ ਜਿਹੜਾ ਬਣਿਆ ਹੋਇਆ ਉੱਥੇ ਇਸ ਟਾਈਮ ਫਿਲਹਾਲ?
ਉਹ ਤਾਂ ਹੋ ਹੀ ਜਾਂਦਾ ਹੈਗਾ। ਹੁਣ ਜਿੱਥੇ ਜਿੱਥੇ ਸਾਡੇ ਤੋਂ ਸਫਾਈ ਹੁੰਦੀ ਹੈਗੀ ਹੈ, ਉੱਥੇ ਉੱਥੇ ਅਸੀਂ ਕਰ ਦਿੰਦੇ। ਹੁਣ ਅਸੀਂ ਸਾਰੇ ਚੈਂਬਰ ਸਾਫ਼ ਕੀਤੇ।
ਜੀ।
ਹੁਣ ਅਸੀਂ ਸਾਰੇ ਜਿੰਨੇ ਵੀ ਚੈਂਬਰ ਹੈਗੇ ਆ ਵਾਟਰ ਦੇ ਅ, ਨਾਲੇ ਹੈਗੇ, ਉਹ ਸਾਰੇ ਅਸੀਂ ਸਾਫ਼ ਕਰਵਾਏ ਹੈਗੇ।
ਮੈਡਮ, ਤੁਹਾਡੇ ਵਾਰਡ ਦੇ ਜਿਹੜੇ ਨੇ ਮੁਹੱਲਾ ਨਿਵਾਸੀ ਨੇ, ਉਹ ਇਲਜ਼ਾਮ ਲਾ ਰਹੇ ਨੇ ਕਿ ਐਮਸੀ ਜਿਹੜੇ ਨੇ ਸਫਾਈ ਕਰਮਚਾਰੀਆਂ ਨੂੰ ਅ, ਜਿਹੜੀ ਹੈ ਸਫਾਈ ਕਰਨ ਦੇ ਲਈ ਉੱਥੇ ਪਹੁੰਚਣ ਨਹੀਂ ਦਿੰਦੇ, ਉਹ ਰੋਕ ਦਿੰਦੇ ਨੇ ਵੀ ਜਦੋਂ ਤੱਕ ਉਹਨਾਂ ਕੋਲ ਨਹੀਂ ਆਉਣਗੇ ਉਦੋਂ ਤੱਕ ਨਹੀਂ।
ਨਹੀਂ, ਇਹ ਤਾਂ ਬਹੁਤ ਜ਼ਿਆਦਾ ਗਲਤ ਹੈ ਜੀ। ਜਿਹੜੇ ਸਾਡੇ ਸਫਾਈ ਕਰਮਚਾਰੀ ਹੈਗੇ ਆ ਵੀ ਸਾਡੇ ਘਰ ਦਾ ਕੂੜਾ ਚੱਕ ਕੇ ਲੈ ਕੇ ਜਾਂਦੇ ਹੈਗੇ ਜਿਹੜੇ, ਉਹਨਾਂ ਨੂੰ ਇਹ- ਇਹਨੇ ਬਾਹਰ ਦੇ ਆ ਗਏ ਸੀਗੇ ਸਾਡੀ ਕਲੋਨੀ ਦੇ ਵਿੱਚ ਵੀ ਉਹ ਕੂੜਾ ਚੱਕਣਗੇ, ਪਰ ਅਸੀਂ ਸਾਡੇ ਜਿਹੜੇ ਪੁਰਾਣੇ ਹੈਗੇ ਆ ਕੂੜਾ ਚੱਕਣ ਵਾਲੇ, ਤੁਸੀਂ ਉਹਨਾਂ ਨੂੰ ਹੀ ਪੁੱਛ ਲਿਓ, ਉਹ ਰੋਂਦੇ ਹੋਏ ਸਾਡੇ ਕੋਲ ਆਏ ਵੀ ਸਾਡੀ ਰੋਜੀ ਰੋਟੀ ਨਾ ਖੋਓ ਤੁਸੀਂ, ਵੀ ਸਾਨੂੰ ਲਓ। ਤਾਂ ਮੈਂ ਜਾ ਕੇ ਸਾਰੀ ਕਲੋਨੀ ਦੇ ਵਿੱਚ ਕਹਿ ਕੇ ਆਈ ਹੈਗੀ।
ਮੈਡਮ, ਉੱਥੇ ਦੀਵਾਰ ਵੀ ਕੋਈ ਨਹੀਂ ਬਣੀ ਹੋਈ, ਕੋਈ ਵੀ ਉੱਥੇ ਬੱਚਾ ਖੇਡਦਾ ਹੋ ਗਿਰ ਸਕਦਾ ਹੈ, ਕੋਈ ਵੀ ਮਿਸਹੈਪਨਿੰਗ ਹੋ ਸਕਦੀ ਕਿਸ ਕਰਕੇ।
ਕਿੱਥੇ?
ਚੋਈ ਦੇ ਨਾਲ ਕੋਈ ਵੀ ਦੀਵਾਰ ਨਹੀਂ ਬਣੀ ਹੋਈ ਬਿਲਕੁਲ ਵੀ।
ਹਾਂਜੀ, ਅਸੀਂ ਅਸੀਂ ਤਾਂ ਕਹਿ ਰਹੇ ਹੈਗੇ ਆ ਜੀ ਆਫਿਸ ਦੇ ਵਿੱਚ ਜਾ ਕੇ, ਪਰ ਉੱਥੇ ਅੱਗੇ ਕੋਈ ਕਾਰਵਾਈ ਨਹੀਂ ਕਰ ਰਹੇ ਹੈਗੇ।
ਰੇਲਿੰਗ ਟਾਈਪ ਕੋਈ ਵੀ ਫੰਡ ਨਹੀਂ ਮਿਲਦੇ ਜਾਂ ਕਾਰਵਾਈ ਨਹੀਂ ਹੁੰਦੀ?
ਸਾਡੇ ਕਾਰਵਾਈ ਨਹੀਂ ਹੁੰਦੀ ਹੈ ਜੀ।
ਦੋ ਫੰਡ ਮਿਲਦੇ ਹੈ?
ਹਾਂਜੀ, ਫੰਡ ਵੀ ਨਹੀਂ ਮਿਲ ਰਹੇ ਸਾਨੂੰ।
ਫੰਡ ਨਹੀਂ ਮਿਲਦੇ।
ਸਾਨੂੰ ਸਾਡਾ ਕੰਮ ਕੋਈ ਨਹੀਂ ਹੋ ਰਿਹਾ ਜਿਹੜੇ ਅਸੀਂ ਹਾਂਜੀ ਹਾਂ, ਨਗਰ ਕੌਂਸਲ ਦੇ ਵਿੱਚ ਜਿਹੜੇ ਇਹਨੇ- ਇਹਨਾਂ ਦੇ ਵਿੱਚ ਹੀ ਪਤਾ ਨਹੀਂ ਕੀ ਹੈਗਾ।
ਮਤਲਬ ਤੁਹਾਡਾ ਕਹਿਣਾ ਮਤਲਬ ਤੁਹਾਡਾ ਕਹਿਣਾ ਮਤਲਬ ਨਗਰ ਕੌਂਸਲ ਕੁਝ ਨਹੀਂ ਕਰਦਾ?
ਅਸੀਂ ਤਾਂ ਜਾ ਕੇ ਕਹਿੰਦੇ ਹੈਗੇ, ਪਰ ਸਾਡੇ ਕੰਮ ਪੂਰੇ ਨਹੀਂ ਹੁੰਦੇ।
ਤੇ ਤੁਹਾਡੇ ਮੁਹੱਲੇ ਵਾਸੀਆਂ ਵੱਲੋਂ ਕੁਝ ਐਲੀਗੇਸ਼ਨ ਲਗਾਏ ਜਾ ਰਹੇ ਵੀ ਉਹ ਜਦ ਤੁਹਾਡੇ ਘਰ ਜਾਂਦੇ ਤੁਸੀਂ ਮਿਸਬਿਹੇਵ ਕਰਦੇ ਹੋ ਉਹਨਾਂ ਨਾਲ।
ਨਹੀਂ ਨਹੀਂ ਜੀ।
ਇੱਕ ਪ੍ਰੂਫ ਬਾਰੇ ਕਰ ਦਿਓ ਜੀ।
ਇੱਕ ਤੁਸੀਂ ਕਹਿ ਦਿਓ ਵੀ ਪ੍ਰੂਫ, ਜਿਹੜੇ ਕਹਿੰਦੇ ਹੈਗੇ ਆ ਵੀ ਪ੍ਰੂਫ ਦੇ ਦਿਓ, ਵੀ ਮੇਰੇ ਕੋਲ ਆ ਕੇ ਕਹੋ ਵੀ ਵੀ ਮੈਂ ਉਹਨਾਂ ਦੇ ਨਾਲ ਮਿਸਬਿਹੇਵ ਕਰੀ। ਮੈਂ ਉਹਨਾਂ ਨੂੰ ਘਰ ਬਿਠਾਉਂਦੀ ਹੈਗੀ, ਸਾਰਾ ਪਿਆਰ ਨਾਲ ਗੱਲ ਕਰਦੀ ਹੈਗੀ।
ਠੀਕ।